ਚੜ੍ਹ ਜਾਂਦਾ। ਇਸ ਪ੍ਰਕਿਰਿਆ ਨੂੰ ਜਿਹੜਾ ਵਾਸ਼ਪੀਕਰਨ ਵੀ ਕਿਹਾ ਜਾਂਦਾ ਹੈ, ਯਾਨੀ ਕਿ ਇਸ ਨੂੰ ਜਿਹੜੇ ਉੱਪਰ ਭਾਫ ਬਣ ਕੇ ਪਾਣੀ ਉੱਡਦਾ ਤਾਂ ਇਹਨੂੰ ਵਾਸ਼ਪੀਕਰਨ ਵੀ ਆਪਾਂ ਪੰਜਾਬੀ ਦੇ ਵਿੱਚ ਸਿੱਧੇ ਸ਼ਬਦਾਂ ਵਿੱਚ ਕਹਿ ਸਕਦੇ ਹਾਂ। ਜਦੋਂ ਇਹ ਨਮੀ ਭਾਰੀ ਭਰੀ ਹਵਾ ਉੱਪਰ ਵੱਲ ਚੜ੍ਹਦੀ ਹੈ ਤਾਂ ਹਵਾ ਦਾ ਤਾਪਮਾਨ ਜਿਹੜਾ ਘਟਣ ਦੇ ਕਾਰਨ ਇਹ ਠੰਡੀ ਹੋ ਜਾਂਦੀ ਹੈ, ਯਾਨੀ ਕਿ ਜਿਹੜਾ ਪਾਣੀ ਹੈ ਉਹ ਉੱਪਰ ਉੱਠ ਕੇ ਤਾਪਮਾਨ ਘਟਣ ਦੇ ਕਾਰਨ ਠੰਡੀ ਹੋ ਜਾਂਦੀ ਹੈ। ਠੰਡੀ ਹੋਣ ਨਾਲ ਪਾਣੀ ਦੀਆਂ ਜਿਹੜੀਆਂ ਛੋਟੀਆਂ ਛੋਟੀਆਂ ਬੂੰਦਾਂ ਨੇ ਉਹ ਬਰਫ਼ ਦੇ ਕਣ ਬਣ ਜਾਂਦੇ ਨੇ। ਬਰਫ਼ ਦੇ ਕਣ ਜਦੋਂ ਆਪਸ ਵਿੱਚ ਬੂੰਦਾਂ ਵਿੱਚ ਆਪਸ ਵਿੱਚ ਮਿਲ ਕੇ ਇਹ ਬੱਦਲ ਬਣਾ ਦਿੰਦੀਆਂ ਨੇ। ਯਾਨੀ ਕਿ ਇਸ ਤੋਂ ਬਾਅਦ ਇਹ ਸਧਾਰਨ ਰੂਪ ਦੇ ਭਾਸ਼ਾ ਦੇ ਵਿੱਚ ਇਹਨੂੰ ਆਪਾਂ ਜਦ ਪਾਣੀ ਦੀ ਭਾਫ ਠੰਡੀਆਂ ਉਚਾਈਆਂ ਤੇ ਜਾ ਕੇ ਠੰਡੀ ਹੋ ਜਾਂਦੀ ਹੈ ਤਾਂ ਉਹ ਬੱਦਲਾਂ ਦਾ ਰੂਪ ਧਾਰਨ ਕਰ ਲੈਂਦੀ ਹੈ। ਬੱਦਲ ਕਿਉਂ ਫਟਦੇ ਹਨ? ਗੱਲਬਾਤ ਹੁਣ ਕਰਦੇ ਹਾਂ ਆਪਾਂ ਬੱਦਲ ਕਿਉਂ ਫਟਦੇ ਹਨ। ਬੱਦਲ ਫਟਣ ਦੀ ਘਟਨਾ ਨੂੰ ਅੰਗਰੇਜ਼ੀ ਵਿੱਚ ਕਲਾਊਡ ਬਰਸਟ ਵੀ ਕਿਹਾ ਜਾਂਦਾ ਹੈ। ਇਹ ਘਟਨਾ ਤਾਂ ਉਦੋਂ ਹੁੰਦੀ ਹੈ ਜੇ ਦੋਸਤੋ ਜਦੋਂ ਬੱਦਲ ਵਿੱਚ ਬਹੁਤ ਜ਼ਿਆਦਾ ਪਾਣੀ ਇਕੱਠਾ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਹਵਾ ਵਿੱਚ ਨਮੀ ਬਹੁਤ ਜ਼ਿਆਦਾ ਹੋਣ ਕਾਰਨ ਨਵੇਂ ਬੱਦਲ ਉੱਪਰਲੇ ਬੱਦਲਾਂ ਨਾਲ ਜਾ ਕੇ ਟਕਰਾਉਂਦੇ ਨੇ ਤੇ ਉਸ ਤੋਂ ਬਾਅਦ ਜਦੋਂ ਇਹ ਟਕਰਾਅ ਪੈ ਹੁੰਦਾ ਹੈ ਤਾਂ ਹੇਠਾਂ ਵੱਲ ਪਾਣੀ ਦੀ ਮਾਤਰਾ ਵਿੱਚ ਤੁਰੰਤ ਹੀ ਡਿੱਗ ਪੈਂਦਾ ਹੈ। ਯਾਨੀ ਕਿ ਇਹ ਇੱਕ ਜਿਹੜਾ ਉਹ ਪਹਾੜੀ ਇਲਾਕਿਆਂ ਦੇ ਵਿੱਚ ਜ਼ਿਆਦਾਤਰ ਬੱਦਲ ਫਟਦੇ ਨੇ। ਪਹਾੜੀ ਇਲਾਕਿਆਂ ਵਿੱਚ ਬੱਦਲ ਫਟਣ ਦੀ ਜਿਹੜੀ ਸੰਭਾਵਨਾ ਵੱਧ ਜਾਂਦੀ ਹੈ, ਕਿਉਂਕਿ ਉੱਥੇ ਹਵਾ ਚੜ੍ਹਦੀ ਰਹਿੰਦੀ ਹੈ ਤੇ ਵਾਸ਼ਪ ਤੇਜ਼ੀ ਨਾਲ ਬੱਦਲ ਵਿੱਚ ਬਦਲ ਜਾਂਦਾ ਹੈ। ਯਾਨੀ ਕਿ ਜਿਹੜੀ ਭਾਫ ਬਣੀ ਹੁੰਦੀ ਹੈ ਉਹ ਹਵਾ ਦੇ ਵਿੱਚ ਬਦਲ ਜਾਂਦੀ ਆ ਤੇ ਉਹ ਬੱਦਲਾਂ ਦੇ ਰੂਪ ਦੇ ਵਿੱਚ ਬਦਲ ਜਾਂਦੀ ਹੈ। ਜਿਹੜੀਆਂ ਇਹਦੇ ਵਿੱਚ ਕੁਝ ਦਿਲਚਸਪ ਗੱਲਾਂ ਨੇ ਦੋਸਤੋ ਕਿ ਕੀ ਇਹ ਬੱਦਲ ਕਿਸ ਤਰ੍ਹਾਂ ਕੰਮ ਕਰਦੇ ਨੇ। ਇਹ ਮੱਧਮ ਆਕਾਰ ਦੇ ਬੱਦਲ ਵਿੱਚ ਲਗਭਗ ਪੰਜ ਲੱਖ ਲੀਟਰ ਪਾਣੀ ਹੋ ਸਕਦਾ ਹੈ, ਯਾਨੀ ਕਿ ਜਿਹੜਾ ਇੱਕ ਬੱਦਲ ਹੁੰਦਾ ਹੈ ਇਹਦੇ ਵਿੱਚ ਪੰਜ ਲੱਖ ਲੀਟਰ ਪਾਣੀ ਹੁੰਦਾ ਹੈ। ਜਦ ਬੱਦਲ ਫਟਦਾ ਤਾਂ ਇੱਕ ਘੰਟੇ ਦੇ ਅੰਦਰ ਅੰਦਰ ਸੌ ਐਮ ਐਮ ਜਿਹੜਾ ਪਾਣੀ ਹੈ ਉਹ ਯਾਨੀ ਕਿ ਮੀਂਹ ਦੇ ਰੂਪ ਦੇ ਵਿੱਚ ਧਰਤੀ ਤੇ ਗਿਰਦਾ, ਜੋ ਹੜ੍ਹ ਵਰਗੀਆਂ ਆਫਤਾਂ ਲਿਆ ਸਕਦਾ ਹੈ। ਬੱਦਲਾਂ ਦੇ ਵਿੱਚ ਬਿਜਲੀ ਦੀ ਜਿਹੜੀ ਗੜਗੜਾਹਟ ਹੁੰਦੀ ਹੈ ਉਹਦੇ ਹੋਣ ਦਾ ਵੀ ਕਾਰਨ ਬਰਫੀਲੇ ਕਣਾਂ ਦਾ ਆਪਸ ਵਿੱਚ ਟਕਰਾਉਣਾ ਹੁੰਦਾ ਹੈ, ਯਾਨੀ ਕਿ ਜਿਹੜੀ ਬਿਜਲੀ ਲਸ਼ਕਦੀ ਹੈ ਜਾਂ ਕਣ ਹੁੰਦੀ ਹੈ, ਇਸ ਤਰ੍ਹਾਂ ਦਾ ਜਿਹੜਾ ਸਿਸਟਮ ਹੁੰਦਾ ਹੈ। ਤੇ ਉਸ ਤੋਂ ਬਾਅਦ ਆਖਰ 'ਚ ਜਿਹੜਾ ਇਹਦੇ ਸੰਦੇਸ਼ ਆਪਾਂ ਛੋਟਾ ਅੱਖਰ ਕਹਿ ਸਕਦੇ ਹਾਂ, ਉਸ ਨੂੰ ਕਹਿ ਸਕਦੇ ਬੱਦਲ ਸਿਰਫ ਮੀਂਹ ਨਹੀਂ ਲਿਆਉਂਦੇ, ਬੱਦਲ ਇਕੱਲੇ ਮੀਂਹ ਨਹੀਂ ਲਿਆਉਂਦੇ, ਕਈ ਵਾਰੀ ਭਾਰੀ ਆਫਤ ਵੀ ਲਿਆਉਂਦੇ ਨੇ, ਜਿਹਦੇ ਵਿੱਚ ਹੜ੍ਹ ਵਰਗੀਆਂ ਆਫਤਾਂ ਜਾਂ ਹਨੇਰੀ ਇਸ ਤਰ੍ਹਾਂ ਜਾਂ ਘਰ ਵੀ ਢਾਹ ਦਿੰਦੇ ਨੇ ਜਾਂ ਮਾਲੀ ਜਿਹੜਾ ਨੁਕਸਾਨ ਹੋ ਜਾਂਦਾ, ਇਸ ਤਰ੍ਹਾਂ ਦੀਆਂ ਕਾਰਵਾਈਆਂ ਵੀ ਜਿਹੜੇ ਬੱਦਲ ਫਟਣ ਦੇ ਨੇ ਉਹ ਕਰ ਦਿੰਦੇ ਨੇ। ਤੇ ਜੇ ਅਸੀਂ ਮੂਰ ਜਿਹੜੀ ਮੌਸਮ ਦੀ ਪੂਰਵ ਅਨੁਮਾਨ ਦੇ ਵਿੱਚ ਜਾਣਕਾਰੀ ਜਿਹੜੀ ਉਹ ਇਕੱਠੀ ਕਰਦੇ ਰਹੀਏ ਤਾਂ ਇਸ ਚੀਜ਼ਾਂ ਤੋਂ ਸੁਰੱਖਿਅਤ ਰਹਿ ਸਕਦੇ ਹਾਂ। ਦੋਸਤੋ, ਇਹ ਤਾਂ ਸੀ ਕਿ ਬੱਦਲ ਫਟਣਾ, ਬੱਦਲ ਫਟਣ ਦਾ ਕੀ ਕਾਰਨ ਹੁੰਦਾ ਹੈ। ਬੱਦਲ ਫਟਣ ਦਾ ਕੀ ਕਾਰਨ ਹੁੰਦਾ ਦੋਸਤੋ, ਇਹ ਤੁਹਾਨੂੰ ਦੱਸ ਹੀ ਦਿੱਤਾ ਹੈ ਕਿ ਜਦੋਂ ਭਾਫ ਦੇ ਜਿਹੜੀ ਇਕੱਠੀ ਹੋ ਕੇ ਉੱਪਰ ਹਵਾ ਦੇ ਵਿੱਚ ਉੱਡ ਜਾਂਦੀ ਹੈ, ਪਹਾੜੀ ਇਲਾਕਿਆਂ ਦੇ ਵਿੱਚ ਵਗ ਜਾਂਦੀ ਹੈ, ਤਾਂ ਉਹ ਆਪਸ ਵਿੱਚ ਜਦੋਂ ਘੱਟ ਦਬਾਅ ਦਾ ਬਣ ਜਾਂਦਾ, ਖੇਤਰ ਬਣ ਜਾਂਦਾ, ਤਾਂ ਉਹ ਬੱਦਲ ਜਿਹੜੇ ਥੱਲੇ ਵਾਲੇ ਹੁੰਦੇ ਨੇ ਉਹ ਉੱਪਰ ਨੂੰ ਉੱਠ ਕੇ ਤਾਂ ਉਹ ਆਪਸ ਵਿੱਚ ਟਕਰਾਉਂਦੇ ਨੇ। ਤਾਂ ਉਹਨਾਂ ਦੇ ਵਿੱਚ ਜਿਹੜਾ ਇੱਕ ਬੱਦਲ ਹੁੰਦਾ, ਉਹਦੇ ਵਿੱਚ ਪੰਜ ਲੱਖ ਜਿਹੜਾ ਇੱਕ ਲੱਖ ਦੇ ਕਰੀਬ ਜਿਹੜਾ ਪਾਣੀ ਹੁੰਦਾ, ਆਪਾਂ ਕਹਿ ਸਕਦੇ ਇਹਦੇ ਵਿੱਚ ਪੰਜ ਲੱਖ ਦੇ ਕਰੀਬ ਲੀਟਰ ਪਾਣੀ ਹੁੰਦਾ ਹੈ। ਤੇ ਇਹਦੇ ਇਹ ਜਦੋਂ ਬੱਦਲ ਫਟ ਕੇ ਧਰਤੀ ਤੇ ਗਿਰਦਾ ਮੀਂਹ ਦੇ ਰੂਪ ਵਿੱਚ, ਤਾਂ ਇਹ ਇੱਕ ਘੰਟੇ ਦੇ ਵਿੱਚ ਸੌ ਐਮ ਐਮ ਦੇ ਕਰੀਬ ਜਿਹੜਾ ਪਾਣੀ ਆ ਉਹ ਥੱਲੇ ਗੇਰਦਾ, ਜੋ ਕਿ ਹੜ੍ਹਾਂ ਵਰਗੇ ਹਾਲਾਤ ਬਣਾ ਦਿੰਦਾ। ਤੇ ਬੱਦਲ ਕਿਵੇਂ ਬਣਦੇ ਨੇ ਉਹ ਵੀ ਤੁਹਾਨੂੰ ਦੱਸ ਦਿੱਤਾ ਕਿ ਬੱਦਲ ਉਦੋਂ ਬਣਦੇ ਨੇ ਜਦੋਂ ਸਮੁੰਦਰ ਦੀਆਂ ਤਲ ਦੇ ਉੱਤੇ ਸੂਰਜ ਦੀਆਂ ਰੋਸ਼ਨੀਆਂ ਸਿੱਧੀਆਂ ਕਿਰਨਾਂ ਪੈਂਦੀਆਂ ਨੇ। ਮੰਨ ਲਓ ਹੁਣ ਆਪਣੇ ਖੇਤਾਂ ਦੇ ਵਿੱਚ, ਸਮੁੰਦਰ ਦੇ ਵਿੱਚ ਵੀ ਬਣਦੀਆਂ ਨੇ, ਤੇ ਹੁਣ ਖੇਤਾਂ ਦੇ ਵਿੱਚ ਵੀ ਜਿਹੜਾ ਪਾਣੀ ਖੜਾ ਹੁੰਦਾ, ਤਾਂ ਉਹਦੇ ਨਾਲ ਜਦੋਂ ਭਾਫ ਸਿੱਧੀਆਂ ਸੂਰਜ ਦੀਆਂ ਕਿਰਨਾਂ ਧਰਤੀ ਤੇ ਪੈਂਦੀਆਂ ਨੇ, ਤਾਂ ਭਾਫ ਦੇ ਰੂਪ ਵਿੱਚ ਜਿਹੜਾ ਪਾਣੀ ਆ ਉਹ ਉੱਪਰ ਉੱਠਦਾ ਬਾਸ਼ਪੀਕਰਨ ਬਣ ਕੇ। ਤਾਂ ਉਸ ਤੋਂ ਬਾਅਦ ਜਿਹੜੀ ਤਪਸ਼ ਤੇ ਹੁਮਸ ਹੁੰਦੀ ਹੈ, ਤਾਂ ਉਹਦੇ ਨਾਲ ਜਿਹੜਾ ਭਾਫ ਦੇ ਬਾਸ਼ਪੀਕਰਨ ਪ੍ਰਕਿਰਿਆ ਦੇ, ਇਹਨੂੰ ਬਾਸ਼ਪੀਕਰਨ ਦੀ ਪ੍ਰਕਿਰਿਆ ਵੀ ਕਹਿੰਦੇ ਨੇ। ਤੇ ਜਦੋਂ ਇਹ ਆਪਸ 'ਚ ਇਕੱਠਾ ਹੋ ਕੇ ਹਵਾ ਉੱਪਰ ਚੜ੍ਹਦੀ ਹੈ, ਤਾਂ ਹਵਾ ਦੇ ਤਾਪਮਾਨ ਘਟਣ ਨਾਲ ਇਹ ਠੰਡੀ ਹੋ ਜਾਂਦੀ ਆ। ਜਦ ਹਵਾ ਉੱਪਰ ਵਗ ਜਾਂਦੀ ਹੈ, ਤਾਂ ਇਹ ਤਾਪਮਾਨ ਘਟਣ ਦੇ ਨਾਲ ਜਿਹੜੇ ਆਪਾਂ ਕਹਿ ਸਕਦੇ ਹਾਂ ਬਾਸ਼ਪੀਕਰਨ ਬਣਿਆ ਹੋਇਆ ਪਾਣੀ ਹੁੰਦਾ ਹੈ, ਇਹ ਠੰਡਾ ਹੋ ਜਾਂਦਾ। ਠੰਡਾ ਹੋ ਕੇ ਇਹ ਬਰਫ਼ ਦੇ ਕਣ ਜਾਂ ਛੋਟੇ ਛੋਟੇ ਕਣਾਂ ਦੇ ਰੂਪ ਵਿੱਚ ਬਣ ਜਾਂਦਾ, ਤੇ ਉਸ ਤੋਂ ਬਾਅਦ ਅਸੀਂ ਕਹਿ ਸਕਦੇ ਹਾਂ ਇਸ ਨੂੰ ਕਿ ਇਹ ਬੱਦਲ ਦਾ ਰੂਪ ਧਾਰਨ ਕਰ ਲੈਂਦਾ, ਜਿਹਦੇ ਨਾਲ ਬੱਦਲ ਬਣ ਜਾਂਦੇ ਨੇ ਤੇ ਉਸ ਤੋਂ ਬਾਅਦ ਮੀਂਹ ਆ ਜਿਹੜਾ ਬੱਦਲ ਫਟ ਕੇ ਉਹ ਕਰ ਦਿੰਦੇ ਨੇ। ਇਸ ਤਰ੍ਹਾਂ ਦੀਆਂ ਕਾਰਵਾਈਆਂ ਦੋਸਤੋ ਜਿਹੜੀਆਂ ਇਹ ਬੱਦਲ ਫਟਣ ਦਾ ਕਾਰਨ ਬਣਦੀਆਂ ਨੇ। ਤੁਸੀਂ ਇਸ ਜਾਣਕਾਰੀ ਨੂੰ ਦੁਬਾਰਾ ਸੁਣ ਸਕਦੇ ਹੋ ਜਿਹੜੇ ਦੋਸਤ ਮਿੱਤਰ ਨਵੇਂ ਜੁੜ ਰਹੇ ਨੇ, ਤੇ ਅਸੀਂ ਅਪਡੇਟ ਦੇ ਤੁਹਾਨੂੰ ਅਸੀਂ ਦੁਬਾਰਾ ਜਿਹੜੀ ਅਪਡੇਟ ਆ ਉਹ ਅੱਜ ਰਾਤ ਦੇ ਮੌਸਮ ਦੀ ਦੇਵਾਂਗੇ, ਲਾਈਵ ਹੁੰਦੇ ਹਾਂ ਦੁਬਾਰਾ ਦੋਸਤੋ। ਇਹ ਸਿਰਫ ਬੱਦਲ ਫਟਣ ਤੇ ਬੱਦਲ ਕਿਵੇਂ ਬਣਦੇ ਹਨ ਉਸ ਦੇ ਉੱਤੇ ਹੀ ਆਧਾਰਿਤ ਇਹ ਵੀਡੀਓ ਸੀ। ਇਸ ਕਰਕੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਜਿਹੜੇ ਦੋਸਤ ਮਿੱਤਰ ਸਾਡੇ ਨਾਲ ਜੁੜੇ, ਤੇ ਬਾਕੀ ਅਸੀਂ ਤੁਹਾਨੂੰ ਦੁਬਾਰਾ ਲਾਈਵ ਹੋ ਕੇ ਜਿਹੜੀ ਅੱਜ ਦੇ ਮੌਸਮ ਦੀ ਅਪਡੇਟ ਆ ਉਹ ਸਾਂਝੀ ਕਰਦੇ ਹਾਂ। ਧੰਨਵਾਦ।